ਇਹ ਘਟਨਾ ਦਾ ਬੈਕਡ੍ਰੌਪ ਇਹ ਹੈਗਾ ਜੀ ਕਿ 2 ਮਈ ਨੂੰ ਕੈਂਟ ਥਾਣੇ ਦੇ ਏਰੀਆ ਰਿਲਾਇੰਸ ਮਾਲ ਦੇ ਕੋਲ ਇੱਕ ਵਾਈਨ ਸ਼ਾਪ ਤੇ ਦੋ ਫੇਸਿਸ ਕਵਰਡ ਵਿਅਕਤੀਆਂ ਵੱਲੋਂ ਵੈਪਨ ਦੀ ਨੋਕ ਤੇ 10,000 ਕੈਸ਼ ਔਰ ਇੱਕ ਮੋਬਾਈਲ ਜਿਹੜਾ ਕਰਿੰਦਾ ਸੀ ਵਾਈਨ ਸ਼ਾਪ ਦਾ, ਉਹਦੇ ਵੱਲੋਂ ਖੋਹ ਕੇ ਲੈ ਗਏ ਸੀਗੇ। ਉਸ ਬਿਹਾਫ ਤੇ ਅਸੀਂ 382, 34 IPC ਦੇ ਇਕੁਇਵਲੈਂਟ ਸੈਕਸ਼ਨਸ ਔਰ ਆਰਮਸ ਐਕਟ ਦੇ ਵੱਖ-ਵੱਖ ਸੈਕਸ਼ਨਸ ਦੇ ਤਹਿਤ ਕੈਂਟ ਥਾਣੇ 'ਚ FIR number 68 lodge ਕੀਤਾ ਸੀਗਾ ਅਗੇਂਸਟ ਅਨਨੋਨ ਅਕਿਊਜ਼ਡ। ਦੌਰਾਨੇ ਤਫਤੀਸ਼ ਇਹਨਾਂ ਦੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਆਈਡੈਂਟੀਫਾਈ ਹੋ ਗਏ ਤੇ ਕੱਲ CIA 1 ਦੀ ਟੀਮ ਨੂੰ ਇਨਫੋਰਮੇਸ਼ਨ ਸੀਗੀ ਕਿ ਪਰਸ ਰਾਮ ਨਗਰ 'ਚ ਇੱਕ ਰੋਹਿਤ ਪੈਪਸੀ ਨਾਂ ਦਾ ਵਿਅਕਤੀ ਹੈ, ਜਿਹਦੇ ਘਰ ਇਹ ਦੋਨੋਂ ਜਿਹੜੇ ਉਸ ਕੇਸ ਦੇ ਦੋਸ਼ੀ ਹੈਗੇ ਉਹ ਲੁਕੇ ਹੋਏ ਹੈ। ਤੇ ਜਿਹੜੀ ਸਾਡੀ ਟੀਮ ਹੈ, ਕੱਲ ਸ਼ਾਮ ਨੂੰ ਜਦੋਂ ਉੱਥੇ CIA ਔਰ ਕੈਂਟ ਥਾਣੇ ਦੀ ਟੀਮ ਉਹਦੇ ਘਰ ਤੇ ਰੇਡ ਕਰਨ ਗਈ ਤੇ ਵਨ ਆਫ the accused, ਜਿਹਦਾ ਨਾਮ ਅਮਰਜੀਤ ਹੈ, ਵਾਸੀ ਕੋਠੇ ਅਮਰਪੁਰਾ ਬਸਤੀ, ਇਹਨੇ ਸਾਡੀ ਟੀਮ ਤੇ ਫਾਇਰ ਕੀਤਾ ਔਰ ਜਿਹੜਾ ਸਾਡਾ ASI incharge ਸੀਗਾ ਸੁਖਪ੍ਰੀਤ ਸਿੰਘ CIA 1 ਵੱਲੋਂ, ਉਹਦੇ ਲੱਤ ਤੇ ਇੰਜਰੀ ਹੋਈ ਔਰ ਉਹ ਜਿਹੜੇ ਤਿੰਨੋਂ ਦੋਸ਼ੀ ਸੀਗੇ ਮੌਕੇ ਤੋਂ ਭੱਜ ਗਏ ਆਪਣਾ ਵੈਪਨ ਲੈ ਕੇ। ਤੇ ਉਹਦੇ ਤੇ ਅਸੀਂ FIR 95 PS Canal Colony under section attempt to murder, 353, 186, ਵੱਖ-ਵੱਖ ਸੈਕਸ਼ਨਸ ਆਫ ਆਰਮਸ ਐਕਟ ਦੇ ਤਹਿਤ ਦਰਜ ਕੀਤਾ ਔਰ ਸਾਡੀ ਸਾਰੀ ਹੀ ਜ਼ਿਲ੍ਹੇ ਦੀ ਪੁਲਿਸ ਨੂੰ ਅਲਰਟ ਕੀਤਾ ਗਿਆ, PCR teams activate ਕੀਤੀਆਂ ਗਈਆਂ। ਚਲੋ ਲੇਟ ਨਾਈਟ ਸਾਡੀ ਟੀਮਾਂ ਵੱਖ-ਵੱਖ ਇਹਨਾਂ ਨੂੰ ਭਾਲ ਰਹੀਆਂ ਸੀ ਤੇ ਕਨਾਲ ਕਲੋਨੀ ਦੇ ਹੀ ਰਿੰਗ ਰੋਡ ਦੇ ਨੇੜੇ ਜਿਹੜਾ ਹੈ ਤੁਸੀਂ ਨਹਿਰ ਦੇਖਦੇ ਹੋ ਜਾਂਦੀ ਹੈ, ਇੱਥੇ ਸਾਡੀ ਟੀਮ ਨੇ, ਜਿਹੜਾ ਪਿਛਲੀ ਵਾਲੀ ਟੀਮ 'ਚ ਵੀ ਹੈੱਡ ਕਾਂਸਟੇਬਲ ਸੀਗਾ, ਉਹਨੇ ਆਈਡੈਂਟੀਫਾਈ ਕੀਤੇ ਦੋਸ਼ੀ ਤੇ ਇਸ ਟੀਮ ਨੂੰ ਜਿਹੜਾ ASI Gurpreet lead ਕਰ ਰਿਹਾ ਸੀ, ਇਹਨਾਂ ਨੇ ਆਪਣੀ ਗੱਡੀ ਰੋਕ ਕੇ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਅਮਰਜੀਤ ਹੈ ਉਹਨੇ ਦੁਬਾਰਾ ਸਾਡੀ ਟੀਮ ਤੇ ਸਿੱਧੇ ਫਾਇਰ ਕੀਤੇ ਦੋ ਰਾਉਂਡ, ਜਿਹਦੀ ਜਵਾਬੀ ਫਾਇਰ 'ਚ ਸਾਡੇ ASI ਨੇ ਆਪਣੀ ਸਰਵਿਸ ਵੈਪਨ ਨਾਲ ਤਿੰਨ ਰਾਉਂਡ ਫਾਇਰ ਕੀਤੇ, ਜਿਹਦੇ ਚੋਂ ਇੱਕ ਜਿਹੜਾ ਅਮਰਜੀਤ ਹੈ ਉਹਦੇ ਲੱਤ ਤੇ ਵੱਜਿਆ ਤੇ ਜਿਹੜਾ ਦੂਜਾ ਰਾਜੀਵ ਹੈ ਉਹਦੀ ਲੱਤ ਤੇ ਵੱਜਿਆ। ਤੇ ਉਸ ਤੋਂ ਬਾਅਦ ਇਹਨਾਂ ਦਾ ਵੈਪਨ ਵੀ ਉੱਥੇ ਬਰਾਮਦ ਹੋ ਗਿਆ ਤੇ ਇਹਨਾਂ ਦੋਨਾਂ ਨੂੰ ਜਿਹੜੇ ਇੰਜਰਡ ਸੀਗੇ ਉਹਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਲੈ ਕੇ ਜਾਇਆ ਗਿਆ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੇ FIR number 96 under same sections PS Canal Colony 'ਚ ਦਰਜ ਕੀਤਾ ਹੈ। ਹੁਣ ਅਸੀਂ ਇਹਨਾਂ ਦੇ ਰਿਮਾਂਡ ਵਗੈਰਾ ਬਾਅਦ 'ਚ ਲੈ ਕੇ ਦੇਖਾਂਗੇ ਕਿ ਇਹਦੇ 'ਚ ਕੀ ਕੀ ਇਹਦਾ ਰੀਜ਼ਨ ਹੈ, ਕੀ ਕੀ ਇਹਨਾਂ ਨੇ ਕ੍ਰਾਈਮ ਪਹਿਲਾਂ ਕੀਤੇ ਹੈ। ਔਰ ਇਹ ਹੁਣ ਤੱਕ ਪਤਾ ਲੱਗਿਆ ਕਿ ਜਿਹੜਾ ਅਮਰਜੀਤ ਹੈ ਉਹਦੇ ਤੇ ਤਿੰਨ ਮੁਕੱਦਮੇ ਪੁਰਾਣੇ ਸਨੈਚਿੰਗ ਵਗੈਰਾ ਦੇ ਦਰਜ ਹੈ ਔਰ ਜਿਹੜਾ ਰਾਜੀਵ ਹੈ ਉਹਦੇ ਤੇ ਇੱਕ ਕੋਵਿਡ ਦੀ ਉਲੰਘਣਾ ਵਾਲਾ ਪਰਚਾ ਦਰਜ ਹੈ ਤੇ ਜਿਹੜਾ ਰੋਹਿਤ ਪੈਪਸੀ ਉਹਦੇ ਤੇ ਹੁਣ ਤੱਕ ਕੋਈ ਪੁਰਾਣਾ ਪਰਚਾ ਦਰਜ ਨਹੀਂ ਹੈ।
ਵੈਪਨ ਕਿੱਥੋਂ ਲੈ ਕੇ ਆਏ ਸੀ ਜੀ, ਪਤਾ ਲੱਗਿਆ ਹੁਣ ਤੱਕ?
ਜੀ, ਵੈਪਨ ਹੁਣ ਤੱਕ ਜਿਹੜਾ ਪਤਾ ਲੱਗਿਆ ਹੈ, ਇਹਨੇ ਆਪਣੇ ਜਿਹੜਾ ਅਮਰਜੀਤ ਹੈ ਉਹਨੇ ਆਪਣੇ ਇੱਕ ਦੋਸਤ ਤੋਂ ਲਿਆ ਸੀ, ਜੋ ਪ੍ਰੀਲਿਮਿਨਰੀ ਪਤਾ ਲੱਗਿਆ ਉਹ ਵੀ ਇਹਦਾ ਦੋਸਤ ਕਿਸੇ ਜੇਲ੍ਹ 'ਚ ਇਸ ਟਾਈਮ ਲੌਜਡ ਹੈ। ਬਾਕੀ ਅਸੀਂ ਰਿਮਾਂਡ 'ਚ ਕਲੀਅਰ ਕਰਾਂਗੇ ਕਿ ਕਿੱਥੋਂ ਲੈ ਕੇ ਆਏ।
ਕਿੰਨੇ ਕੁ ਮਾਮਲੇ ਦਰਜ ਨੇ ਇਹਨਾਂ ਦੇ ਖਿਲਾਫ ਲਗਭਗ ਅਪਰੋਕਸੀਮੇਟਲੀ ਕਰਕੇ ਜੀ?
ਅਮਰਜੀਤ ਤੇ ਜੀ ਪਿਛਲੇ ਤਿੰਨ ਪਰਚੇ ਦਰਜ ਹੈ ਜਿਹੜੇ ਮੋਸਟਲੀ ਸਨੈਚਿੰਗ ਵਗੈਰਾ ਦੇ ਹੈ ਔਰ ਜਿਵੇਂ ਮੈਂ ਪਹਿਲਾਂ ਦੱਸਿਆ ਇੱਕ ਹੋਰ ਰਾਜੀਵ ਤੇ ਇੱਕੋ ਪਰਚਾ ਦਰਜ ਹੈ 188 ਜਿਹੜੀ ਕੋਵਿਡ ਦੀ ਉਲੰਘਣਾ ਦਾ ਸੀ ਤੇ ਰੋਹਿਤ ਪੈਪਸੀ ਤੇ ਕੋਈ ਪਰਚਾ ਦਰਜ ਨਹੀਂ ਹੈ।
ਜੋ ਮੈਮ ਵਾਈਨ ਸ਼ਾਪ
ਇਹ ਪਰਸਰਾਮ ਨਗਰ ਦੇ ਰਹਿਣ ਵਾਲੇ?
ਇਹਦਾ ਜੀ ਰੋਹਿਤ ਪੈਪਸੀ ਜਿਹੜਾ ਹੈਗਾ, ਉਹ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ, ਅਮਰਜੀਤ ਕੋਠੇ ਅਮਰਪੁਰਾ ਬਸਤੀ ਦਾ ਰਹਿਣ ਵਾਲਾ ਹੈ ਤੇ ਜਿਹੜਾ ਰਾਜੀਵ ਹੈ, ਉਹ ਗੁਰੂ ਗੋਬਿੰਦ ਸਿੰਘ ਨਗਰ ਦਾ ਰਹਿਣ ਵਾਲਾ ਹੈ।
मैम, जो वाइन शॉप से लूट हुई थी, उसमें से कुछ बरामद किया गया है? लूट की राशि थी?
जी, अभी तो हमें जो इन्फॉर्मेशन कल मिली थी, ये अक्यूज आइडेंटिफाई हुए थे, तो
सर, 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 हाँ, बोलते रहिए मैम, उधर देखिए।
ਸੋ ਬੇਸਿਕਲੀ ਕੱਲ ਤਾਂ ਸਾਨੂੰ ਇਹੀ ਆਇਡੈਂਟੀਫਾਈ ਹੋਈ ਸੀ ਤੇ ਉਹਨਾਂ ਨੂੰ ਫੜਨ ਲਈ ਹੀ ਸਾਡੀ ਟੀਮ ਗਈ ਸੀ, ਜਦੋਂ ਇਹਨਾਂ ਨੇ ਸਾਡੀ ਟੀਮ ਤੇ ਫਾਇਰ ਕਰ ਦਿੱਤਾ। ਬਾਕੀ ਤਫਤੀਸ਼ ਹਲੇ ਅੱਗੇ ਦੇਖੀ ਜਾਏਗੀ। Till now that money is not recovered.